ਦੇਸ਼ ਦੇ ਮਸ਼ਹੂਰ ਟੈਲੀਵਿਜ਼ਨ ਅਵਾਰਡਸ ਐਂਟੀ ਅਵਾਰਡਸ ਦੇ ਵਿੱਚ ਏਬੀਪੀ ਨਿਊਜ਼ ਨੇ ਧਮਾਲ ਮਚਾ ਦਿੱਤੀ ਹੈ। ਏਬੀਪੀ ਨਿਊਜ਼ ਨੂੰ ਐਂਟੀ ਅਵਾਰਡਸ ਦੇ ਵਿੱਚ ਸੱਤ ਅਵਾਰਡਸ ਮਿਲੇ ਨੇ। Best CEO the Hall of Fame award A B P News Network ਦੇ ਸੀਈਓ ਅਸ਼ੋਕ ਨੂੰ ਮਿਲਿਆ। ਬਿਜ਼ਨਸ ਸਪੈਸ਼ਲ ਕੈਟਾਗਰੀ ਵਿੱਚ ਦਿਬਾਂਗ ਦੇ ਸ਼ੋਅ ਚੀਨ ਮੇ ਮੌਕਾ ਮੌਕਾ ਸ਼ੋਅ ਨੂੰ ਅਵਾਰਡ ਮਿਲਿਆ, ਜਦਕਿ ਨੇਹਾ ਪੰਤ ਨੂੰ ਬੈਸਟ ਐਂਕਰ ਦਾ ਐਡੀਟਰ ਸਪੈਸ਼ਲ ਅਵਾਰਡ ਮਿਲਿਆ। ਉੱਥੇ best mobile app news channel award ਵੀ ਏਬੀਪੀ ਲਾਈਵ ਐਪਲੀਕੇਸ਼ਨ ਨੂੰ ਮਿਲਿਆ। ਇਸ ਦੇ ਨਾਲ ਹੀ ਸਾਸ ਬਹੂ ਸਾਜ਼ਿਸ਼ ਨੂੰ ਬੈਸਟ ਐਂਟਰਟੇਨਮੈਂਟ ਨਿਊਜ਼ ਸ਼ੋਅ ਦਾ ਅਵਾਰਡ ਮਿਲਿਆ, ਜਦਕਿ ਏਬੀਪੀ ਨਿਊਜ਼ ਦੇ ਖਾਸ ਪ੍ਰੋਗਰਾਮ ਰਾਮ ਰਾਜ ਨੂੰ ਸੋਸ਼ਲ ਐਨਵਾਇਰਮੈਂਟ ਕੈਟਾਗਰੀ ਦਾ ਅਵਾਰਡ ਮਿਲਿਆ। ਇਸ ਦੇ ਇਲਾਵਾ ਏਬੀਪੀ ਨਿਊਜ਼ ਦੇ ਸਹਿਯੋਗੀ ਚੈਨਲ ਏਬੀਪੀ ਮਾਝਾ ਨੂੰ ਬੈਸਟ ਸੈੱਟ ਡਿਜ਼ਾਈਨ ਦਾ ਅਵਾਰਡ ਦਿੱਤਾ ਗਿਆ। ਸੱਤਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਸਰਕਾਰ ਨੇ ਮਨਜ਼ੂਰ ਕਰ ਲਿਆ। ਕਮਿਸ਼ਨ ਨੇ ਤੇਈ ਫੀਸਦੀ ਤਨਖਾਹ ਵਾਧੇ ਦੀ ਸਿਫਾਰਿਸ਼ ਕੀਤੀ ਹੈ। ਇਸ ਐਲਾਨ ਦੇ ਬਾਅਦ ਕੇਂਦਰੀ ਕਰਮਚਾਰੀਆਂ ਨੇ ਇਸ ਦਾ ਵਿਰੋਧ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ। ਕੇਂਦਰ ਸਰਕਾਰ ਨੇ ਕਰਮਚਾਰੀਆਂ ਦੀ ਘੱਟ ਤੋਂ ਘੱਟ ਤਨਖਾਹ ਅਠਾਰਾਂ ਹਜ਼ਾਰ ਰੁਪਏ ਕੀਤੀ ਹੈ, ਜਿਸ ਤੋਂ ਯੂਨੀਅਨ ਸੰਤੁਸ਼ਟ ਨਹੀਂ ਹੈ। ਕੇਂਦਰੀ ਕਰਮਚਾਰੀਆਂ ਦੇ ਸੰਗਠਨਾਂ ਨੇ National Joint Council of Action ਨੇ ਧਮਕੀ ਦਿੱਤੀ ਹੈ ਕਿ ਜੇਕਰ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਗਿਆਰਾਂ ਜੁਲਾਈ ਤੋਂ ਕਰਮਚਾਰੀ ਹੜਤਾਲ ਤੇ ਚਲੇ ਜਾਣਗੇ। ਇਫਤਾਰ ਪਾਰਟੀ ਨੂੰ ਲੈ ਕੇ ਹਿੰਦੂ ਮਹਾਸਭਾ ਤੇ ਰਾਸ਼ਟਰੀ ਸਵੈਂ ਸੇਵਕ ਸੰਘ ਆਮੋ ਸਾਹਮਣੇ ਹੋ ਗਏ ਨੇ। ਆਰਐਸਐਸ ਦੋ ਜੁਲਾਈ ਨੂੰ ਮੁਸਲਿਮ ਭਾਈਚਾਰੇ ਲਈ ਇਫਤਾਰ ਪਾਰਟੀ ਦੇ ਰਿਹਾ ਹੈ। ਹਿੰਦੂ ਮਹਾਸਭਾ ਨੇ ਕਿਹਾ ਕਿ ਆਰਐਸਐਸ ਮੁਸਲਮਾਨਾਂ ਨੂੰ ਖੁਸ਼ ਕਰਨ ਲਈ ਅਜਿਹਾ ਕਰ ਰਿਹਾ ਹੈ। ਮਹਾਸਭਾ ਦੇ ਮੁਤਾਬਕ ਆਰਐਸਐਸ ਨੂੰ ਤੁਰੰਤ ਇਹ ਪ੍ਰੋਗਰਾਮ ਰੱਦ ਕਰਨਾ ਚਾਹੀਦਾ ਹੈ ਤੇ ਇਸ ਸੰਬੰਧੀ ਮਾਫੀ ਵੀ ਮੰਗਣੀ ਚਾਹੀਦੀ ਹੈ। ਮੁੰਬਈ ਦੇ ਅੰਧੇਰੀ ਵੈਸਟ ਇਲਾਕੇ ਵਿੱਚ ਸਥਿਤ ਇੱਕ ਮੈਡੀਕਲ ਸਟੋਰ 'ਚ ਅੱਗ ਲੱਗਣ ਕਾਰਨ ਅੱਠ ਲੋਕਾਂ ਦੀ ਜਾਨ ਚਲੀ ਗਈ। ਮੌਕੇ ਉੱਤੇ ਬਚਾਅ ਦੀਆਂ ਟੀਮਾਂ ਪਹੁੰਚੀਆਂ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਹਾਲਾਂਕਿ ਆਸ-ਪਾਸ ਦੇ ਮਕਾਨਾਂ ਵਿੱਚ ਅੱਗ ਨੂੰ ਫੈਲਣ ਤੋਂ ਰੋਕ ਲਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਮੁੱਢਲੀ ਜਾਂਚ ਤੋਂ ਅੱਗ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਇਸ ਇਮਾਰਤ ਦੇ ਗਰਾਊਂਡ ਫਲੋਰ ਤੇ ਮੈਡੀਕਲ ਸਟੋਰ ਚੱਲ ਰਿਹਾ ਸੀ, ਜਦਕਿ ਪਹਿਲੀ ਤੇ ਦੂਜੀ ਮੰਜ਼ਲ ਤੇ ਪਰਿਵਾਰ ਰਹਿੰਦਾ ਸੀ। ਇਸ ਅੱਗ ਦੇ ਨਾਲ ਨੌਂ ਲੋਕ ਜ਼ਖਮੀ ਵੀ ਹੋ ਗਏ ਨੇ। ਕੇਂਦਰ ਸਰਕਾਰ ਦਿੱਲੀ ਜ਼ਮੀਨ ਸੁਧਾਰ ਕਾਨੂੰਨ ਉੱਨੀ ਸੌ ਚੁਰੰਜਾ ਦੇ ਵਿੱਚ ਨਵੀਂ ਸੋਧ ਤੇ ਵਿਚਾਰ ਕਰ ਰਹੀ ਹੈ। ਇਸ ਸੰਸ਼ੋਧਨ ਦੇ ਤਹਿਤ ਕੇਂਦਰ ਸਰਕਾਰ ਖੇਤੀਯੋਗ ਜ਼ਮੀਨ ਦਾ ਇਸਤੇਮਾਲ ਰਹਿਣ, ਉਦਯੋਗਿਕ ਅਤੇ ਵਪਾਰਕ ਮਕਸਦ ਲਈ ਕਰਨ ਦਾ ਮਨ ਬਣਾ ਰਹੀ ਹੈ। ਰਾਜ ਸਰਕਾਰ ਦੇ ਇਸ ਕਦਮ ਨਾਲ ਕੇਂਦਰ ਅਤੇ ਦਿੱਲੀ ਦੀ ਆਪ ਸਰਕਾਰ ਦੇ ਵਿਚਾਲੇ ਵਿਵਾਦ ਵੱਧ ਸਕਦਾ ਹੈ। ਹੁਣ ਤੱਕ ਖੇਤੀਯੋਗ ਜ਼ਮੀਨ ਦਾ ਇਸਤੇਮਾਲ ਵਪਾਰਕ ਮਕਸਦ ਲਈ ਨਹੀਂ ਕੀਤਾ ਜਾਂਦਾ ਸੀ। ਰਾਜਸਥਾਨ ਦੇ ਜੈਪੁਰ ਦੇ ਵਿੱਚ ਬਲਾਤਕਾਰ ਪੀੜਤਾ ਦੇ ਨਾਲ ਸੈਲਫੀ ਖਿੱਚੇ ਜਾਣ ਤੇ ਰਾਜ ਮਹਿਲਾ ਕਮਿਸ਼ਨ ਦੀ ਪ੍ਰਧਾਨ ਸੁਮਨ ਸ਼ਰਮਾ ਨੇ ਕਮਿਸ਼ਨ ਦੀ ਹੀ ਇੱਕ ਮੈਂਬਰ ਸੌਮਿਆ ਗੁੱਜਰ ਤੋਂ ਸਫਾਈ ਮੰਗੀ ਹੈ। ਸੌਮਿਆ ਗੁੱਜਰ ਦੀ ਇਹ ਤਸਵੀਰ ਉਦੋਂ ਦੀ ਹੈ ਜਦੋਂ ਉਹ ਬਲਾਤਕਾਰ ਪੀੜਤਾ ਨੂੰ ਮਿਲਣ ਲਈ ਜੈਪੁਰ ਉੱਤਰ ਦੇ ਮਹਿਲਾ ਪੁਲਿਸ ਥਾਣੇ ਵਿੱਚ ਗਈ ਸੀ। ਇਸ ਤਸਵੀਰ ਦੇ ਵਿੱਚ ਕਮਿਸ਼ਨ ਦੀ ਮੈਂਬਰ ਸੌਮਿਆ ਗੁੱਜਰ ਦੇ ਨਾਲ ਕਮਿਸ਼ਨ ਦੀ ਪ੍ਰਧਾਨ ਸੁਮਨ ਸ਼ਰਮਾ ਵੀ ਦਿਖਾਈ ਦੇ ਰਹੀ ਹੈ। ਕੇਰਲ ਦੇ ਵਿੱਚ ਸੜਕ ਦੁਰਘਟਨਾਵਾਂ ਨੂੰ ਰੋਕਣ ਦੀ ਕੋਸ਼ਿਸ਼ ਦੇ ਚੱਲਦਿਆਂ ਰਾਜ ਸਰਕਾਰ ਨੇ ਬੁੱਧਵਾਰ ਨੂੰ ਐਲਾਨ ਕੀਤਾ ਹੈ ਕਿ ਇੱਕ ਅਗਸਤ ਤੋਂ ਜੋ ਲੋਕ ਆਪਣੇ ਦੋਪਹੀਆ ਵਾਹਨ ਵਿੱਚ ਪੈਟਰੋਲ ਭਰਵਾਉਣਾ ਚਾਹੁੰਦੇ ਨੇ, ਉਹਨਾਂ ਨੂੰ ਹੈਲਮਟ ਪਾਉਣਾ ਜ਼ਰੂਰੀ ਹੋਏਗਾ। ਬਿਨਾਂ ਹੈਲਮਟ ਦੇ ਪੈਟਰੋਲ ਪੰਪ ਦੇ ਉੱਤੇ ਪੈਟਰੋਲ ਭਰਵਾਉਣ ਦੀ ਇਜਾਜ਼ਤ ਨਹੀਂ ਹੋਵੇਗੀ। ਇਸ ਸੰਬੰਧ ਵਿੱਚ ਪੈਟਰੋਲੀਅਮ ਕੰਪਨੀਆਂ ਤੇ ਪੈਟਰੋਲ ਪੰਪ ਮਾਲਕਾਂ ਨੂੰ ਜ਼ਰੂਰੀ ਨਿਰਦੇਸ਼ ਦੇ ਦਿੱਤੇ ਗਏ ਨੇ।